ਅਕਸਰ ਹੀ ਕਿਹਾ ਜਾਂਦਾ ਹੈ ਕਿ ਜਿਸ ਨੂੰ ਕੰਮ ਕਰਨ ਦਾ ਤਰੀਕਾ, ਉਸ ਦਾ ਇੱਥੇ ਹੀ ਅਮਰੀਕਾ। ਤੁਸੀਂ ਦੇਖ ਰਹੇ ਹੋ sanjhi awaaz। ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਹੜਾ ਕਹਿੰਦਾ ਹੈ ਕਿ ਮੇਰੇ ਕੋਲ ਕੋਈ ਕੰਮ ਨਹੀਂ ਜਾਂ ਕੁਝ ਬਣਦਾ ਨਹੀਂ, ਤਾਂ ਉਸ ਨੂੰ ਇੱਕ ਵਾਰ ਆਹ ਵੀਡੀਓ ਸ਼ੇਅਰ ਜ਼ਰੂਰ ਕਰਿਓ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਰੋਡ ਉੱਪਰ ਕੁਝ ਵਿਅਕਤੀ ਫੁੱਟਪਾਥ ਤੇ ਪੌੜੀ ਲਾ ਕੇ ਖੜੇ ਹਨ। ਦਰਅਸਲ ਇਸ ਰੋਡ ਉੱਪਰ ਕਈ ਕਿਲੋਮੀਟਰ ਤੱਕ ਕੋਈ ਵੀ ਕੱਟ ਨਹੀਂ ਦਿੱਤਾ ਹੋਇਆ, ਜਿਸ ਕਰਕੇ ਰੋਡ ਪਾਰ ਕਰਨ ਵਾਲਿਆਂ ਨੂੰ ਬਹੁਤ ਘੁੰਮ ਘੁਮਾ ਕੇ ਆਉਣਾ ਪੈਂਦਾ ਸੀ ਅਤੇ ਪੈਸਾ ਵੀ ਜ਼ਿਆਦਾ ਲੱਗਦਾ ਸੀ, ਜਿਸ ਨੂੰ ਦੇਖ ਕੇ ਕੁਝ ਲੋਕਾਂ ਨੇ ਫੁੱਟਪਾਥ ਉੱਪਰ ਦੋਨੋਂ ਪਾਸੇ ਪੌੜੀਆਂ ਲਾ ਦਿੱਤੀਆਂ ਅਤੇ ਲੋਕਾਂ ਨੂੰ ਰੋਡ ਪਾਰ ਕਰਵਾਉਣ ਲੱਗ ਗਏ ਅਤੇ ਇੱਕ ਬੰਦੇ ਨੂੰ ਰੋਡ ਪਾਰ ਕਰਵਾਉਣ ਲਈ ਉਹ 10 ਰੁਪਏ ਲੈਂਦੇ ਨੇ ਅਤੇ ਸ਼ਾਮ ਤੱਕ ਘੱਟੋ ਘੱਟ 7-800 ਰੁਪਇਆ ਦਿਹਾੜੀ ਪਾ ਕੇ ਘਰ ਜਾਂਦੇ ਨੇ। ਸੋ ਜੇਕਰ ਤੁਸੀਂ ਆਪਣੇ ਦਿਮਾਗ ਨੂੰ ਸਹੀ ਟਾਈਮ ਅਤੇ ਸਹੀ ਥਾਂ ਤੇ ਵਰਤਦੇ ਹੋ ਤਾਂ ਵਧੀਆ ਪੈਸਾ ਕਮਾ ਸਕਦੇ ਹੋ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।